ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਨਾਲ ਸਾਂਝ ਪਾਈਏ। ਸਭ ਤੋਂ ਪਹਿਲਾਂ ਆਖੋ ਜੀ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ, ਛੋਟੇ ਘੁੰਮਣਾਂ ਵਾਲੇ, ਤੁਸੀਂ ਰੱਬ ਹੋ। ਕਾਦੀਆਂ ਤੋਂ ਦੋ ਮਿਰਜ਼ਈ ਅਹਿਮਦੀ ਮੁਸਲਮਾਨ ਆਪ ਦੇ ਪਰਮ ਸ਼ਰਧਾਲੂ ਸਨ। ਉਹ ਅਕਸਰ ਡੇਰੇ ਆਉਂਦੇ, ਸੰਤਾਂ ਦੇ ਦਰਸ਼ਨ ਕਰਕੇ ਨਿਹਾਲ ਹੁੰਦੇ, ਪਿੱਛੇ ਹੋ ਕੇ ਬੈਠਦੇ ਅਤੇ ਬਾਬਾ ਨਾਨਕ ਦੇ ਕਲਾਮ ਬਾਣੀ ਦਾ ਆਨੰਦ ਮਾਣਦੇ। ਸੰਤਾਂ ਦੇ ਪ੍ਰਤੀ ਉਹਨਾਂ ਦੇ ਹਿਰਦੇ ਵਿੱਚ ਅਥਾਹ ਪਿਆਰ ਸੀ। ਇੱਥੋਂ ਹੀ ਲੰਗਰ ਛਕਦੇ ਤੇ ਸ਼ਾਮ ਨੂੰ ਵਾਪਸ ਕਾਦੀਆਂ ਚਲੇ ਜਾਂਦੇ। ਇੱਕ ਵਾਰ ਰੋਜ਼ਿਆਂ ਦੇ ਦਿਨਾਂ ਵਿੱਚ ਇਹ ਦੋਵੇਂ ਪਿਆਰੇ ਬਾਬਾ ਜੀ ਦੇ ਦਰਸ਼ਨ ਕਰਨ ਆਏ ਤੇ ਬੈਠ ਗਏ। ਬਾਬਾ ਜੀ ਬਾਣੀ ਸੁਣ ਰਹੇ ਸਨ। ਇੰਨੇ ਨੂੰ ਇੱਕ ਬੀਬੀ ਮੂਲੀਆਂ ਵਾਲੇ ਪਰੌਂਠੇ ਪਕਾ ਕੇ ਲਿਆਈ ਤੇ ਸੰਤਾਂ ਤੋਂ ਆਗਿਆ ਲੈ ਕੇ ਲੰਗਰ ਵਰਤਾਇਆ ਗਿਆ। ਉਹਨਾਂ ਦੋਹਾਂ ਮਿਰਜ਼ਾਈਆਂ ਨੇ ਪ੍ਰਸ਼ਾਦਾ ਨਾ ਲਿਆ ਕਿਉਂਕਿ ਰੋਜ਼ੇ ਸਨ। ਸੰਤਾਂ ਨੇ ਵੇਖਿਆ, ਉਹਨਾਂ ਵਿੱਚ ਇੱਕ ਨੂੰ ਕੋਲ ਸੱਦਿਆ ਤੇ ਆਪਣੇ ਪ੍ਰਸ਼ਾਦੇ ਵਿੱਚੋਂ ਅੱਧਾ ਪ੍ਰਸ਼ਾਦਾ ਉਸ ਨੂੰ ਦੇ ਦਿੱਤਾ ਤੇ ਕਹਿਣ ਲੱਗੇ, ਪਰੇ ਹੋ ਕੇ ਛਕ ਲੈ। ਉਹ ਪਿਆਰਾ ਪ੍ਰਸ਼ਾਦਾ ਲੈ ਕੇ ਪਿੱਛੇ ਹੋ ਕੇ ਬਹਿ ਗਿਆ। ਵਿਚਾਰ ਵਿੱਚ ਪੈ ਗਿਆ ਕਿ ਮੈਂ ਤਾਂ ਰੋਜ਼ੇ ਰੱਖੇ ਹਨ ਤੇ ਕਿਵੇਂ ਛਕਾਂ? ਜੇ ਛਕਦਾ ਤਾਂ ਰੋਜ਼ਾ ਭੰਗ ਹੁੰਦਾ ਤੇ ਜੇ ਨਾ ਛਕਾਂ ਤਾਂ ਸੰਤਾਂ ਦੇ ਪਿਆਰ ਦਾ ਪ੍ਰਸ਼ਾਦ ਦਾ ਸਤਿਕਾਰ ਨਹੀਂ ਰਹਿੰਦਾ। ਵਿਚਾਰ ਕਰਕੇ ਉਹਨੇ ਪ੍ਰਸ਼ਾਦਾ ਛਕ ਲਿਆ। ਮਨ ਵਿੱਚ ਵਿਚਾਰ ਕਰਦਾ ਕਿ ਅੱਲਾ ਦੇ ਪਿਆਰੇ ਨੇ ਪ੍ਰਸ਼ਾਦਾ ਮੈਨੂੰ ਦਿੱਤਾ ਹੈ ਤੇ ਅੱਲਾ ਦੀ ਹੀ ਬਖਸ਼ਿਸ਼ ਹੈ, ਮੇਰੇ ਰੋਜ਼ੇ ਕਬੂਲ ਹੋ ਗਏ ਖੁਦਾ ਦੇ ਦਰ ਤੇ। ਉਸਨੇ ਪ੍ਰਸ਼ਾਦਾ ਛਕ ਲਿਆ ਤੇ ਇਹ ਖਬਰ ਜਿਹੜੀ ਹੈ ਕਿਸੇ ਤਰ੍ਹਾਂ ਕਾਦੀਆਂ ਉਸੇ ਮਜ਼ਹਬ ਦੇ ਮੁਖੀਆਂ ਤੱਕ ਪੁੱਜ ਗਈ। ਉਹਨਾਂ ਨੇ ਆਖਿਆ, ਵੇਖੋ, ਇੱਕ ਤਾਂ ਕਿਸੇ ਸਿੱਖ ਸਾਧ ਦੇ ਡੇਰੇ ਤੇ ਜਾਂਦਾ, ਦੂਜਾ ਰੋਜ਼ਿਆਂ ਵਿੱਚ ਮੂੰਹ ਜੂਠਾ ਕਰ ਲਿਆ, ਇਸ ਨੂੰ ਤਲਬ ਕਰਨਾ ਚਾਹੀਦਾ ਹੈ। ਪਰ ਉਸ ਮਿਰਜ਼ਈ ਦਾ ਖੁਦਾ ਜਿੰਨਾ ਭਰੋਸਾ ਸੀ ਸੰਤਾਂ ਤੇ। ਕੁਝ ਸਮੇਂ ਬਾਅਦ ਬਹਾਨੇ ਨਾਲ ਉਸ ਮਿਰਜ਼ਈ ਨੂੰ ਕਿਸੇ ਕੇਸ ਵਿੱਚ ਥਾਣੇ ਫੜਾ ਦਿੱਤਾ। ਉਸਨੇ ਥਾਣੇ ਅੰਦਰ ਖਾਣਾ ਪੀਣਾ ਛੱਡ ਦਿੱਤਾ। ਮਨ ਵਿੱਚ ਅਰਜ਼ੋਈ ਕਰਨ ਲੱਗਾ ਕਿ ਹੇ ਘੁੰਮਣ ਪਾਤਸ਼ਾਹ, ਘੁੰਮਣ ਪਾਤਸ਼ਾਹ, ਆ ਕੇ ਮੇਰੇ ਬੰਧਨ ਕੱਟ, ਤਾਂ ਤਾਂ ਹੀ ਕੁਝ ਮੂੰਹ ਵਿੱਚ ਪਾਵਾਂਗਾ, ਨਹੀਂ ਤਾਂ ਭੁੱਖਾ ਭਾਣਾ ਬੈਠਾ ਰਹਾਂਗਾ। ਇੱਧਰ ਮਹਾਂਪੁਰਖਾਂ ਦੇ ਮਨ ਦੇ ਅੰਦਰ ਤਾਰ ਖੜਕੀ ਅੰਤਰ ਆਤਮੇ ਦੇਖਿਆ, ਉਹ ਖੁਦਾ ਦਾ ਪਿਆਰਾ ਭੁੱਖਾ ਭਾਣਾ ਥਾਣੇ 'ਚ ਗੋਠ ਮੂਧੇ ਮਾਰ ਕੇ ਰਜੋਈਆਂ ਕਰ ਰਿਹਾ ਹੈ। ਆਪ ਨੇ ਤੁਰੰਤ ਆਪਣੇ ਪਿਆਰੇ ਪਿਆਰਾ ਸਿੰਘ ਸਹਾਰੀ ਅਤੇ ਇੱਕ ਹੋਰ ਸੇਵਕ ਨੂੰ ਪ੍ਰਸ਼ਾਦੇ ਦੇ ਕੇ ਕਾਦੀ ਭੇਜਿਆ ਤੇ ਕਹਿਣ ਲੱਗੇ, ਜਾਓ ਉਸ ਮਿਰਜ਼ਈ ਨੂੰ ਮੰਨੀਆਂ ਖਵਾ ਕੇ ਆਓ, ਉਸ ਨੂੰ ਕਹਿਓ ਅਸੀਂ ਆਪੇ ਛੁਡਾ ਲਵਾਂਗੇ, ਕਿਸੇ ਦੀ ਮੁਥਾਜੀ ਨਹੀਂ ਕਰਨੀ। ਉਹ ਸੇਵਕ ਕਾਦੀਆਂ ਪੁੱਜ ਗਏ। ਥਾਣੇਦਾਰ ਨੂੰ ਦੱਸਿਆ ਕਿ ਸਾਨੂੰ ਘੁੰਮਣਾ ਵਾਲੇ ਬਾਬਾ ਜੀ ਨੇ ਪ੍ਰਸ਼ਾਦੇ ਦੇ ਕੇ ਭੇਜਿਆ ਹੈ, ਤੁਹਾਡੀ ਹਵਾਲਾਤ ਵਿੱਚ ਜੋ ਮਿਰਜ਼ਈ ਹੈ ਉਸ ਨੂੰ ਛਕਾਉਣੇ ਹਨ। ਜਦੋਂ ਥਾਣੇਦਾਰ ਨੇ ਬਾਬਾ ਜੀ ਦਾ ਨਾਂ ਸੁਣਿਆ ਤਾਂ ਉਸੇ ਵੇਲੇ ਉਸ ਮਿਰਜ਼ਈ ਨੂੰ ਹਵਾਲਾਤ ਤੋਂ ਬਾਹਰ ਲਿਆਂਦਾ, ਉਸ ਨੂੰ ਆਪਣੇ ਦਫ਼ਤਰ ਦੀ ਕੁਰਸੀ 'ਤੇ ਬਿਠਾਇਆ ਤੇ ਲੰਗਰ ਛਕਾਇਆ। ਉਸ ਮਿਰਜ਼ਈ ਨੇ ਨਾਲੇ ਲੰਗਰ ਛਕਿਆ, ਨਾਲੇ ਸੰਤਾਂ ਦੇ ਪਿਆਰ ਭਰੇ ਕੌਤਕ ਸੁਣਾ ਸੁਣਾ ਕੇ ਵੈਰਾਗ ਕਰੇ ਤੇ ਥਾਣੇਦਾਰ ਨੇ ਉਸ ਨੂੰ ਬਾਹਰ ਕੱਢ ਦਿੱਤਾ ਤੇ ਉਹਦੇ ਸਾਰੇ ਜਿੰਨੇ ਵੀ ਕੇਸ ਸਨ ਉਹ ਖਾਰਜ ਕਰ ਦਿੱਤੇ। ਇਹ ਸੀ ਮਹਿਮਾ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ। ਸੋ ਜਿੱਥੇ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਉੱਥੇ ਹੀ ਸਾਡੇ ਅੰਗ ਸੰਗ ਸਹਾਈ ਹੁੰਦੇ ਹਨ। ਸੋ ਬਾਣੀ ਵਿੱਚ ਵੀ ਫਰਮਾਨ ਹੈ, ਤਿਨ ਕੀ ਸੋਭਾ ਕਿਆ ਗਣੀ ਜਿਨੀ ਹਰ ਹਰ ਲੱਧਾ, ਸਾਧਾ ਸਰਨੀ ਜੋ ਪਵੈ ਸੋ ਛੁਟੈ ਬੱਧਾ। ਸੋ ਗੁਰੂ ਪਿਆਰਿਓ, ਆਪਾਂ ਵੀ ਅੰਮ੍ਰਿਤ ਛਕ ਕੇ, ਮਲਪਾ ਖਾਣੇ ਤਿਆਗ ਕੇ, ਅੰਮ੍ਰਿਤ ਛਕ ਕੇ, ਗੁਰਬਾਣੀ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਜੀ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।